09। ਅੱਜ ਜੋ ਪਹਿਲਾ ਲਾਈਵ ਹੋਏ ਆ ਆਪਾਂ ਚੈਨਲ ਤੇ, ਉਹਦਾ ਇੱਕ ਖਾਸ ਕਾਰਨ ਆ। ਤੇ ਜੇਕਰ ਤੁਸੀਂ ਵੀ ਖੇਤੀ ਨਾਲ ਜੁੜੇ ਆ ਤੇ ਜਰੂਰ ਜੁੜੇ ਰਹੋ ਇਸ ਵੀਡੀਓ ਨਾਲ, ਪੂਰੀ ਵੀਡੀਓ ਵੇਖਣ ਦਾ ਜਰੂਰ ਯਤਨ ਕਰਿਓ। ਆ ਜਿਹੜੀ ਕਣਕ ਤੁਸੀਂ ਦੇਖਦੇ ਪਏ ਆ, ਇਹ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਖੇਤ ਆ ਤੇ ਇਹਦੀ ਬਿਜਾਈ ਹੋਈ ਸੀ 4 ਨਵੰਬਰ ਨੂੰ। ਇਹ ਹੈਪੀ ਸੀਡਰ ਨਾਲ ਕਣਕ ਕੇਰੀ ਏ, ਸੇਵਾਦਾਰਾਂ ਨੇ ਕੇਰੀ, ਤੇ ਇਹ ਅੱਜ ਹੋ ਗਈ 26 ਦਸੰਬਰ, ਲਗਭਗ 52 53 ਦਿਨ ਦੀ ਕਣਕ ਆ। ਤੇ ਤੁਸੀਂ ਮੰਨੋਗੇ ਵੀ ਅੱਜ ਜਿਹੜੀ ਖਾਦ ਪਾਉਂਦੇ ਆ, ਇਹ ਤੋਂ ਪਹਿਲਾਂ ਕੇਵਲ ਇੱਕ ਬੋਰਾ ਖਾਦ ਪਈ ਆ ਇਹਨੂੰ। ਆ ਹੁਣ ਡੇਢਵਾਂ ਬੋਰਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਪੈਣ ਡਿਆ। ਭਾਵ ਕਿ ਇਹ ਜਦੋਂ ਕਣਕ ਹੋਈ 20 ਦਿਨਾਂ ਦੀ, ਉਦੋਂ ਇਹਨੂੰ ਅੱਧਾ ਬੋਰਾ ਖਾਦ ਪਾਈ, 26ਵੇਂ ਦਿਨ ਪਾਣੀ ਲਾਇਆ, 35ਵੇਂ ਦਿਨ ਫੇਰ ਅੱਧਾ ਬੋਰਾ ਪਾਇਆ, ਦੋ ਵਾਰਾਂ ਹੋ ਗਈ। ਤੇ ਅੱਜ ਤੀਜੀ ਖਾਦ ਇਹਨੂੰ ਪੈਂਦੀ ਆ 52ਵੇਂ ਦਿਨ ਜਾ ਕੇ। 55 ਦਿਨਾਂ ਤੋਂ ਪਹਿਲਾਂ ਪਹਿਲਾਂ ਖਾਦ ਪੂਰੀ ਕਰਨੀ। ਤੇ ਅੱਧਾ ਬੋਰਾ ਅੱਜ ਅਸੀਂ ਪਾਉਣ ਡਏ, ਅਜੇ ਇਹਦਾ ਅਸਰ ਹੋਣਾ ਆ। ਤੇ ਆਹ ਕਣਕ ਤੁਹਾਡੇ ਸਾਹਮਣੇ ਆ, ਬੂਟਾ ਵੇਖੋ, ਬੱਲੀਆਂ ਵੇਖੋ, ਫੁਟਾਰਾ ਦੇਖੋ ਇਹਦਾ ਤੇ ਵੇਖੋ ਰੌਣਕ ਕਣਕ ਤੇ। ਕਿਉਂਕਿ ਪਹਿਲਾਂ ਤੋਂ ਹੀ ਬੇਨਤੀ ਕਰਦੇ ਆਏ ਆ ਕਿ ਆਪਾਂ ਨਾ ਵੇਖੋ ਵੇਖੀ ਕੋਈ ਇੱਕ ਬੋਰਾ ਪਾ ਦਿੰਦਾ, ਕੋਈ ਡੇਢ ਬੋਰਾ ਪਾ ਦਿੰਦਾ ਇੱਕੋ ਵਾਰ ਦੇ ਵਿੱਚ ਹੀ। ਪਰ ਜਿਵੇਂ 46% ਨਾਈਟ੍ਰੋਜਨ ਆ ਇਹਦੇ 'ਚ, ਤੇ ਇੱਕ ਬੋਰੇ ਦੇ ਵਿੱਚ 20.7 ਕਿਲੋ ਨਾਈਟ੍ਰੋਜਨ ਹੁੰਦੀ ਆ ਯੂਰੀਏ ਦੇ ਇੱਕ ਬੋਰੇ 'ਚ। ਪਰ ਜੇਕਰ ਵੇਖੀਏ ਵੀ ਕਣਕ ਦੇ ਇੱਕ ਕਿੱਲੇ ਨੂੰ ਜਿਹੜੀ ਇੱਕ ਵਾਰ ਦੇ ਵਿੱਚ ਜੋ ਪੌਦੇ ਬੂਟੇ ਜਿੰਨੀ ਵਰਤਣੀ, ਉਹ ਆ 10 ਤੋਂ 12 ਕਿਲੋ ਨਾਈਟ੍ਰੋਜਨ। ਸੋ ਬਾਕੀ ਜਿਹੜੀ ਵੱਧ ਉਹ ਜੜ੍ਹ ਹੋ ਜਾਣੀ ਜਾਂ ਹਵਾ 'ਚ ਉੱਡ ਜਾਣੀ, ਤੇ ਇਹਨੂੰ ਲੱਗਦੀ ਕੇਵਲ ਅੱਧੇ ਕੁ ਬੋਰੇ ਦੀ। ਸੋ ਅਸੀਂ ਕੀ ਕੀਤਾ ਫਿਰ, ਅੱਧਾ ਅੱਧਾ ਬੋਰਾ ਕਰਕੇ ਆ ਤੀਜੀ ਖਾਦ ਅੱਜ ਪਾਉਣ ਡਏ ਤੇ ਕਣਕ ਤੁਹਾਡੇ ਸਾਹਮਣੇ ਆ। ਇੱਥੇ 25 ਕਿੱਲੇ ਆ ਗੁਰੂ ਸਾਹਿਬ ਦੇ। ਤੇ ਚਲੋ ਇੱਕ ਵੱਡਾ ਸੇਵਾਦਾਰਾਂ ਨੇ, ਵੱਖੋ ਵੱਖ ਪਿੰਡਾਂ ਤੋਂ ਸੇਵਾਦਾਰ ਆਏ, ਇਹਨਾਂ ਦੇ ਚਰਨ ਪਏ। ਸਾਹਿਬ ਨੇ ਤਰਸ ਕੀਤਾ ਤੇ ਆ ਤੁਹਾਡੇ ਸਾਹਮਣੇ ਰਿਜ਼ਲਟ। ਐਵੇਂ ਯੂਰੀਆ ਨਾ ਸੁੱਟੀ ਜਾਈਏ ਜ਼ਿਆਦਾ ਤੋਂ ਜ਼ਿਆਦਾ। ਤੇ ਇੱਕ ਤੁਹਾਨੂੰ ਇਹ ਵੀ ਬੇਨਤੀ ਕਰਾਂਗੇ ਵੀ ਆਪਾਂ ਤੁਹਾਨੂੰ ਇੱਕ ਵੀਡੀਓ ਛੇਤੀ ਪੋਸਟ ਕਰਾਂਗੇ, ਆਪਾਂ ਵੀਡੀਓ ਰਾਹੀਂ ਤੁਹਾਨੂੰ ਦਿਖਾਵਾਂਗੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ। ਇੱਥੋਂ ਦੂਸਰੇ ਪਾਸੇ ਜ਼ਮੀਨ ਆ ਗੁਰੂ ਸਾਹਿਬ ਨੇ ਜਿਹੜੀ ਬਖਸ਼ੀ, ਤੇ ਆਪਾਂ ਉੱਥੇ ਵੀ ਅੱਧਾ ਅੱਧਾ ਬੋਰਾ ਕਰਕੇ ਡੇਢ ਬੋਰਾ ਖਾਦ ਪਾਈ ਤੇ ਨਾਲ ਸਾਂਝੀ ਵੱਟ ਆ, ਉਹਦੇ ਇੱਕ ਪਾਸੇ ਦੀ ਤੇ ਆਪਾਂ ਡੇਢ ਬੋਰਾ ਪਾਈ ਅੱਧਾ ਅੱਧਾ ਕਰਕੇ, ਉਹਨੇ ਡੇਢ ਡੇਢ ਬੋਰਾ ਕਰਕੇ ਦੋ ਵਾਰੀ ਪਾਤੀ ਆ।
ਤੁਹਾਨੂੰ ਡਿਫਰੈਂਸ ਦਿਖਾਉਣਾ ਵੀ ਉਹ ਕਣਕ ਦਾ, ਵੀ ਉਹ ਕਣਕ ਦੇ ਵਿੱਚ ਡਿਫਰੈਂਸ ਕੀ ਆ, ਦੋਵਾਂ ਦੇ ਵਿੱਚ ਅੰਤਰਾ ਕੀ ਆ। ਇੱਕ ਪਾਸੇ 3 ਬੋਰੇ ਵਾਲੀ ਕਣਕ, ਇੱਕ ਪਾਸੇ 1.5 ਬੋਰੇ ਵਾਲੀ, ਤੇ ਹੁਸਨ ਜ਼ਿਆਦਾ ਕਿਤੇ, ਰੂਹਾਨੀਅਤ ਜ਼ਿਆਦਾ ਕਿਤੇ, ਕਣਕ ਕਿਹੜੀ ਜ਼ਿਆਦਾ ਵਧੀਆ, ਇਹ ਤੁਹਾਨੂੰ ਦਿਖਾਉਣਾ ਆਪਾਂ ਉਦੋਂ। ਤੇ ਆਹ ਤੁਹਾਡੇ ਸਾਹਮਣੇ ਰਿਜ਼ਲਟ ਆ ਜੀ, ਆਹ ਤੁਸੀਂ ਦੇਖ ਸਕਦੇ ਆ। ਤੇ ਇੱਥੇ ਨਦੀਨਨਾਸ਼ਕ ਸਪਰੇਅ ਵੀ ਕੀਤੀ ਆ, ਚੌੜਾ ਪੱਤਾ ਸੀ ਕਿਤੇ ਕਿਤੇ, ਤੇ ਉਹ ਵੀ ਹੁਣ ਮੈਨੇਜ ਹੋ ਗਿਆ ਸਾਰਾ, ਮਰ ਗਿਆ ਲਗਭਗ ਉਹ। ਤੇ ਬਾਕੀ ਬਹੁਤ ਵਧੀਆ ਇਹਦਾ ਰਿਜ਼ਲਟ ਰਿਹਾ ਅੱਧਾ ਅੱਧਾ ਬੋਰਾ ਖਾਦ ਪਾਉਣ ਦੇ ਨਾਲ। ਤੇ ਐਵੇਂ ਨਾ ਸੁੱਟੀਏ, ਕਿਉਂਕਿ ਇੱਕ ਵਾਰਾਂ ਜ਼ਰੂਰਤ ਹੀ ਕਣਕ ਨੂੰ 10 ਤੋਂ 12 ਕਿਲੋ ਨਾਈਟ੍ਰੋਜਨ ਦੀ ਆ, ਤੇ ਉਹ ਅੱਧੇ ਬੋਰੇ ਦੇ ਵਿੱਚੋਂ ਪੂਰੀ ਹੋ ਜਾਂਦੀ ਆ। ਆਹ ਤੁਸੀਂ ਵੇਖ ਰਹੇ ਆ ਜੀ, ਕਣਕ ਤੁਹਾਡੇ ਸਾਹਮਣੇ ਆ। ਤੇ ਇੱਕ ਪਾਣੀ ਤੋਂ ਪਹਿਲਾਂ ਪਾਈ ਅੱਧਾ ਬੋਰਾ। ਤੇ ਕਈ ਵੀਰ ਕਹਿੰਦੇ ਵੀ ਪਾਣੀ ਤੋਂ ਅੱਗੇ ਪਾਉਣ ਦਾ ਫਾਇਦਾ ਕੋਈ ਨਹੀਂ, ਉੱਤੇ ਪਰਾਲੀ ਆ, ਕਣਕ ਉੱਡ ਜਾਣੀ। ਪਰ ਉਹਦਾ ਫਾਇਦਾ ਇਹ ਹੋਇਆ ਵੀ ਕਣਕ ਪੀਲੀ ਨਹੀਂ ਹੋਈ। ਜਦੋਂ ਖਾਦ ਪਾ ਕੇ 6 ਦਿਨ ਬਾਅਦ ਪਾਣੀ ਲਾਇਆ, ਤੇ ਪਾਣੀ ਲਾਉਣ ਤੋਂ ਬਾਅਦ ਫਿਰ 9 ਕੁ ਦਿਨ, 8-9 ਦਿਨ ਬਾਅਦ 35ਵੇਂ ਦਿਨ ਜਾ ਕੇ ਫਿਰ ਅੱਧਾ ਬੋਰਾ ਪਾਤੀ, ਕਣਕ ਨੇ ਆਪਣਾ ਰੰਗ ਹੀ ਨਹੀਂ ਛੱਡਿਆ ਜੀ। ਬੜਾ ਸੋਹਣਾ ਰਿਹਾ ਇਹ ਤਜਰਬਾ। ਸੋ ਬੇਨਤੀ ਇਹੋ ਹੀ ਆ, ਥੋੜ੍ਹੇ ਆਪਾਂ ਹਿਸਾਬ ਨਾਲ ਚੱਲੀਏ, ਐਵੇਂ ਫਰਟੀਲਾਈਜ਼ਰ ਨਾ ਸੁੱਟੀ ਜਾਈਏ ਜ਼ਿਆਦਾ ਵਿੱਚ, ਜਿੰਨੀ ਕੁ ਜ਼ਰੂਰਤ ਹੈ ਓਨਾ ਕੁ ਦੇਣ ਦਾ ਯਤਨ ਕਰੀਏ। ਇਹਦੇ ਨਾਲ ਵਾਤਾਵਰਨ ਵੀ ਸਾਫ਼ ਰਹੂ ਤੇ ਮਿੱਟੀ ਦੀ ਸਿਹਤ ਵੀ ਬਣੀ ਰਹੂ ਤੇ ਆਪਾਂ ਨੂੰ ਪੌਸ਼ਟਿਕ ਭੋਜਨ ਵੀ ਮਿਲੂਗਾ। ਜ਼ਿਆਦਾ ਯੂਰੀਆ ਲੋੜ ਤੋਂ ਵੱਧ ਪਾਵਾਂਗੇ ਤੇ ਉਹ ਕਿਸੇ ਕੰਮ ਨਹੀਂ ਆ ਵੀਰੋ। ਸੋ ਜੇਕਰ ਤੁਹਾਨੂੰ ਵੀਡੀਓ ਇਨਫੋਰਮੇਟਿਵ ਲੱਗੀ ਤੇ ਵੀਡੀਓ ਨੂੰ ਕਰੋ ਲਾਈਕ, ਸ਼ੇਅਰ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਯਤਨ ਕਰਾਂਗੇ ਕਿ ਵੀ ਇੱਦਾਂ ਵੱਧ ਤੋਂ ਵੱਧ ਆਪਣੇ ਨਿੱਜੀ ਤਜਰਬੇ ਤੁਹਾਡੇ ਨਾਲ ਆਪਾਂ ਸਾਂਝੇ ਕਰ ਸਕੀਏ। ਕਣਕ ਤੁਹਾਡੇ ਸਾਹਮਣੇ ਆ, ਰਿਜ਼ਲਟ ਤੁਹਾਡੇ ਸਾਹਮਣੇ ਆ, ਤੇ ਇਹ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ। ਤੇ ਵੀਡੀਓ ਜ਼ਰੂਰ ਇੱਕ ਦੋ ਦਿਨ ਦੇ ਵਿੱਚ ਅਪਲੋਡ ਕਰਾਂਗੇ, ਤੁਹਾਨੂੰ ਡਿਫਰੈਂਸ ਦਿਖਾਵਾਂਗੇ ਵੀ 3 ਬੋਰੇ ਯੂਰੀਏ ਵਾਲੀ ਕਣਕ ਤੇ ਅੱਧਾ ਅੱਧਾ ਬੋਰਾ ਪਾ ਕੇ 1.5 ਬੋਰੇ ਯੂਰੀਏ ਵਾਲੀ ਕਣਕ ਦਾ ਕਿੰਨਾ ਫਰਕ ਆ, ਦੋਵਾਂ 'ਚ ਵਧੀਆ ਕਿਹੜੀ ਆ। ਤਦ ਤੱਕ ਲਈ ਜੁੜੇ ਰਹੋ ਚੈਨਲ ਨਾਲ। ਗੁਰੂ ਹਰਗੋਬਿੰਦ ਸਾਹਿਬ ਕਿਰਪਾ ਕਰਨ, ਸਰਬੱਤ ਦਾ ਭਲਾ ਕਰਨ, ਸਾਰਿਆਂ ਦੀ ਕਿਰਤ ਵਿੱਚ ਮਹਾਰਾਜ ਬਰਕਤ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।